ਉਹ ਸਾਨੂੰ ਰੋਟੀ ਦੇਣ ਵਾਲੇ ਬਥੇਰੇ ਆ। ਆ ਗਿਆ ਫੋਨ, ਲੈ। ਹੈਲੋ।
ਕਿਹਦਾ ਬਾਬੇ, ਕਿਹਦਾ?
ਹੈਲੋ, ਨਾਲ ਦੇ ਯਾਰ ਮਿੱਤਰ ਦਾ, ਤੈਂ ਕੀ ਲੈਣਾ? ਕਿਹਦਾ ਮਰਜ਼ੀ ਹੋਵੇ, ਤੂੰ ਵਿੱਚ ਕਿਵੇਂ ਬੋਲਦੀਆਂ? ਪਰਾਂ ਰਹਿ। ਹੈਲੋ ਕਰੀਆਂ। ਹਾਂ ਹਾਂ, ਅੱਛਾ, ਕਿੰਨਾ ਕੁ? ਅੱਛਾ ਅੱਛਾ, ਢਿੱਲਾ ਹੋ ਰਿਹਾ ਹੈ। ਅੱਛਾ, ਆਉਣਾ ਪਊ। ਅੱਛਾ, ਮੈਨੂੰ ਅੱਛਾ, ਆ ਗਿਆ ਫਿਰ ਮੈਂ ਆ ਗਿਆ। ਆਹੋ, ਆ ਗਿਆ। ਇਹਦਾ ਮੇਰਾ ਯਾਰ ਮਿੱਤਰ ਢਿੱਲਾ ਹੋ ਗਿਆ ਕੋਈ, ਜਾ ਕੇ ਆਉਣਾ ਪਊ।
ਤੂੰ ਬਹਿ ਜਾ ਨਿਚਲਾ, ਬਾਹਰ ਆਵਾਜ਼ ਆਉਂਦੀ ਤੇ ਤੀਵੀਂ ਦੀ ਆਵਾਜ਼ ਸੀ।
ਮੈਂ ਜਾ ਕਿਹੜੀ ਚੀਮੀ ਦੀ ਬਾਜ ਦਾ? ਮੇਰਾ ਯਾਰ ਢਿੱਲਾ, ਤੈਨੂੰ ਤੀਵੀਆਂ ਦਾ ਰਹਿੰਦਾ ਹੈ।
ਤੂੰ ਮੂਤ ਪੀ ਕੇ ਨਾ ਆਈ ਅੱਜ, ਮੇਰੀ ਗੱਲ ਤਾਂ ਸੁਣ ਲੈ।
ਹਟ ਜਾ, ਬਹਿ ਜਾ, ਬਹਿ ਜਾ ਟਿੱਕੇ।
ਮੈਨੂੰ ਪਤਾ ਹੋਈ ਤੇ ਜਾ ਵੱਡੀ, ਸਭ ਜਾਣਦੀ ਆ ਮੈਂ ਤੈਨੂੰ।
ਬਹਿ ਜਾ ਟਿੱਕੇ, ਬਹਿ।